ਬੀਬੀ ਰਣਜੀਤ ਕੌਰ। ਜਿੱਤੇਗਾ ਵੀ ਜਿੱਤੇਗਾ, ਤਕੜੀ ਵਾਲਾ ਜਿੱਤੇਗਾ। ਚੋਣ ਨਿਸ਼ਾਨ ਤੱਕੜੀ। ਜਿੱਤੇਗਾ ਵੀ ਜਿੱਤੇਗਾ, ਤਕੜੀ ਵਾਲਾ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ, ਤਕੜੀ ਵਾਲਾ ਜਿੱਤੇਗਾ। ਬੀਬੀ
ਹਾਂਜੀ ਵੀਰ ਜੀ, ਅੱਜ ਏਕਤਾ ਨਗਰ ਦੇ ਵਿੱਚ ਡੋਰ ਟੂ ਡੋਰ ਕਰ ਰਹੇ, ਇਹਦੇ ਬਾਰੇ ਕੀ ਕਹਿਣਾ?
ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਜੋ ਕੰਮ 29 ਨੰਬਰ ਵਾਰਡ 'ਚ ਏਕਤਾ ਨਗਰ 'ਚ ਕਰ ਗਿਆ ਸੀ, ਉਸ ਤੋਂ ਬਾਅਦ ਇੱਥੇ ਕੋਈ ਕੰਮ ਨਹੀਂ ਹੋਇਆ, ਕਿਉਂਕਿ ਅਸੀਂ ਇੱਥੇ ਘਰ ਘਰ ਫਿਰੇ ਆ। ਇੰਨਾ ਕੁ ਮਾੜਾ ਹਾਲ ਹੈ ਲੋਕਾਂ ਦਾ ਕਿ ਮੈਂ ਦੱਸ ਨਹੀਂ ਸਕਦੀ। ਸੀਵਰੇਜ ਭਰੇ ਹੋਏ ਆ, ਕੂੜਿਆਂ ਦੇ ਢੇਰ ਲੱਗੇ ਆ। ਸਾਡੀ ਸ਼੍ਰੋਮਣੀ ਅਕਾਲੀ ਦਲ ਹਮਦਰਦ ਪਾਰਟੀ, ਉਹਨਾਂ ਵੱਲੋਂ ਹੀ 29 ਨੰਬਰ ਵਾਰਡ ਵਿੱਚ ਬੀਬੀ ਰਣਜੀਤ ਕੌਰ ਪਤਨੀ ਸਾਬੀ ਸਿੰਘ ਨੂੰ ਇੱਥੇ ਖਿਲਾਰਿਆ ਵਾ। ਔਰ ਮੈਂ ਆਸ ਕਰਦੀ ਹਾਂ ਕਿ ਜਿਹੜੇ ਏਕਤਾ ਨਗਰ ਦੇ ਲੋਕ ਆ, ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਬਿਲਕੁਲ ਇਹ ਚੀਜ਼ ਧਾਰ ਲੈਣੀ ਚਾਹੀਦੀ ਆ ਵੀ ਕੋਈ ਵੀ ਸਰਕਾਰ ਸਾਡਾ ਫਾਇਦਾ ਨਹੀਂ ਕਰ ਸਕਦੀ। ਜੋ ਕਰੂਗੀ ਸ਼੍ਰੋਮਣੀ ਅਕਾਲੀ ਦਲ ਕਰੂਗੀ, ਤੇ ਜਦੋਂ ਉਹਨਾਂ ਦੀ ਸਰਕਾਰ ਆਊਗੀ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਜੀ। ਹਾਂਜੀ।
ਬੀਬੀ ਰਣਜੀਤ ਕੌਰ ਬੀਬੀ ਰਣਜੀਤ ਕੌਰ ਚੋਣ ਨਿਸ਼ਾਨ ਚੋਣ ਨਿਸ਼ਾਨ ਜਿੱਤੇਗਾ ਵੀ ਜਿੱਤੇਗਾ,
ਜਿੰਦਾਬਾਦ। ਜਿੰਦਾਬਾਦ। ਤੱਕੜੀ। ਤੱਕੜੀ। ਤੱਕੜੀ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ,
ਤੱਕੜੀ ਵਾਲਾ ਜਿੱਤੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵਾਰਡ 'ਚ 29 ਨੰਬਰ 'ਚ ਖਲੋਤੀ ਹਾਂ। ਸਾਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ, ਅਸੀਂ ਸਾਰਿਆਂ ਦੇ ਕੰਮ ਕਰਾਂਗੇ।
ਕੋਈ ਕੰਮ ਅਧੂਰਾ ਨਹੀਂ।
ਕੋਈ ਵੀ ਕੰਮ ਅਧੂਰਾ ਨਹੀਂ ਰਹੇਗਾ।
ਮੈਂ ਸਰਬਜੀਤ ਸਿੰਘ ਸਾਬੀ, ਪਤੀ ਰਣਜੀਤ ਕੌਰ, ਵਾਰਡ ਨੰਬਰ 29 ਤੋਂ ਮੇਰੀ ਧਰਮ ਪਤਨੀ ਜੋ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਵੱਲੋਂ ਖੜੀ ਹੈ, ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ, ਕਿਉਂਕਿ ਜੋ ਪਹਿਲੀਆਂ ਸਰਕਾਰਾਂ ਆ ਕੇ ਇੱਥੇ ਕਰਦੀਆਂ ਪਈਆਂ ਨੇ, ਉਹ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਕਰਨਾ। ਇੱਥੇ ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਇੱਕ ਵਾਰੀ ਸਰਕਾਰ ਇਕੱਠੀ ਆਈ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਉੱਤੇ ਹੀ ਇੱਥੇ ਗਲੀਆਂ ਆ, ਨਾਲੀਆਂ, ਸੀਵਰ ਪਏ ਸੀ। ਉਸ ਤੋਂ ਬਾਅਦ ਇਹ ਇਲਾਕਾ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਹੀ ਛੱਡਿਆ ਸੀ। ਨਵੀਆਂ ਸਰਕਾਰਾਂ ਨੇ ਆ ਕੇ, ਨਾ ਇੱਥੇ ਕਾਂਗਰਸ ਨੇ ਆ ਕੇ ਕੁਝ ਕੀਤਾ, ਨਾ ਇੱਥੇ ਆ ਕੇ ਆਮ ਆਦਮੀ ਪਾਰਟੀ ਨੇ ਕੁਝ ਕੀਤਾ ਵਾ। ਇਸ ਲਈ ਤਗੜੇ ਹੋ ਕੇ ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਜਿਤਾ ਸਕੀਏ ਤਾਂ ਤੁਸੀਂ ਸਾਨੂੰ ਜਿਤਾਓ ਤੇ ਅਸੀਂ ਇਸ ਇਲਾਕੇ ਜਾਈਏ ਤੇ ਇਹਦਾ ਹੋਰ ਵੱਧ ਕੇ ਸੁਧਾਰ ਕਰੀਏ। ਜੋ ਸ਼ਗਨ ਸਕੀਮਾਂ ਵਾ, ਜੋ ਪੈਨਸ਼ਨ ਸਕੀਮਾਂ ਨੇ, ਤੇ ਜੋ ਵੀ ਸਾਡੀਆਂ ਸਰਕਾਰ ਵੱਲੋਂ ਲਾਈਆਂ ਗਰੀਬਾਂ ਦੇ ਪ੍ਰਤੀ ਸਕੀਮਾਂ ਲਾਈਆਂ ਗਈਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵੱਲੋਂ, ਜਾਂ ਕਣਕ ਤੱਕ ਲਾਈ ਗਈ ਸੀ, ਪਹਿਲੀ ਸਰਕਾਰ ਨੇ ਆ ਕੇ 30 ਤੋਂ 15 ਕਰਤੀ, ਦੂਜੀ ਸਰਕਾਰ ਨੇ ਆ ਕੇ 15 ਤੋਂ 5 ਕਰਤੀ ਤੇ ਹੁਣ ਤੇ ਬਿਲਕੁਲ ਬੰਦ ਕਰਤੀ ਹੈ।
ਬਿਲਕੁਲ ਬਿਲਕੁਲ।
ਜਿਹੜੀਆਂ ਗਰੀਬਾਂ ਦੀਆਂ ਧੀਆਂ ਦੀਆਂ ਸਕੀਮਾਂ ਮਿਲਦੀਆਂ ਨੇ 5100 ਰੁਪਇਆ ਸ਼ਗਨ ਸਕੀਮ, ਉਹ ਵੀ ਇਹ ਸਰਕਾਰ ਨੇ ਕੋਈ ਨਹੀਂ ਦਿੱਤੀ, ਤੇ ਪਹਿਲੀ ਸਰਕਾਰ ਨੇ ਦਿੱਤੀ ਨਾ ਆਹ ਸਰਕਾਰ ਨੇ ਦਿੱਤੀ ਹੈ। ਇਸ ਲਈ ਜੋ ਗਰੀਬਾਂ ਦੀ ਹਮਦਰਦ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਸਾਰੇ ਜਾਣੇ ਵੱਧ ਚੜ੍ਹ ਕੇ ਹਿੱਸਾ ਪਾ ਕੇ ਤੇ ਸਾਡੀ ਸਰਕਾਰ ਨੂੰ ਲਿਆਓ। ਬੀਬੀ ਰਣਜੀਤ ਕੌਰ ਨੂੰ ਵਾਰਡ ਨੰਬਰ 29 ਤੋਂ ਵਿਜੇਤਾ ਬਣਾਓ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਈਏ ਤੇ ਇੱਕ ਵਾਰੀ ਪੂਰੀ ਪੂਰੀ ਜਿਹੜੀ ਆ ਜਨਤਾ ਦੀ ਸੁਣਵਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ, ਬੀਬੀ ਰਣਜੀਤ ਕੌਰ ਜਿੰਦਾਬਾਦ, ਬੀਬੀ ਜੁਗਾ ਕੌਰ ਜਿੰਦਾਬਾਦ, ਬੀਬੀ ਰਣਜੀਤ ਕੌਰ ਜਿੰਦਾਬਾਦ।